ਸਾਡੇ ਕੋਲ 43 ਦੀ ਸਕੀਮ ਹੈ, ਇੱਕ 43 ਦੀ LED ਹੈ, ਉਹ ਨਾਲ ਆਪਾਂ ਇੱਕ ਵਾਸ਼ ਮਸ਼ੀਨ 7 ਕਿਲੋ ਦੀ ਉਹ ਤੁਹਾਨੂੰ ਫ੍ਰੀ ਦੇਣੀ ਨਾਲ ਜੀ।
ਕਿਆ ਬਾਤ ਹੈ, ਮਾੜੇ ਦਰਸ਼ਕਾਂ ਨੂੰ ਦਿਖਾਓ ਕਿਹੜੀ ਦੇ ਰਹੇ ਮਸ਼ੀਨ, ਤੇ ਇਹ ਨਾ ਹੋਵੇ ਕਿ ਤੁਸੀਂ ਸਿਰਫ ਕੈਮਰੇ ਸਾਹਮਣੇ ਕਹੀ ਜਾਓ, ਮੁੜ ਕੇ ਕਹੋ ਭਾਈ ਸਾਡੇ ਕੋਲ ਤਾਂ ਹੈ ਨਹੀਂ ਸੀਗਾ, ਅਸੀਂ ਉੱਦਾਂ ਹੀ ਕਹਿ
ਸਰ, ਕਸਟਮਰ ਆਊਗਾ, ਆਪਾਂ ਨੂੰ ਸਾਰੀਆਂ ਆਫਰਾਂ ਦੱਸਾਂਗੇ ਕਿ ਜਿੱਦਾਂ 43 ਇੰਚ ਦੀ LED ਹੈ, ਇਹਨਾਂ ਵਾਸ਼ ਮਸ਼ੀਨ ਫ੍ਰੀ ਤੁਹਾਨੂੰ ਦਿਖਾਵਾਂਗੇ ਆਪਾਂ।
ਜੀ। ਤੇ ਕਈ ਵਾਰੀ ਇਹ ਹੁੰਦਾ ਗਰੀਬ ਭਰਾ ਵਿਆਹ ਕਰਨਾ ਚਾਹੁੰਦਾ ਆਪਣੀ ਕੁੜੀ ਦਾ ਤੇ ਉਹਦੇ ਕੋਲ ਫਾਈਨੈਂਸ ਨਹੀਂ ਹੁੰਦਾ, ਤੇ ਸੁਣਿਆ ਕਿ ਤੁਸੀਂ ਕਾਫੀ ਮਦਦ ਕਰਦੇ, ਮਾੜੇ ਦਰਸ਼ਕਾਂ ਨੂੰ ਵੀ ਦੱਸ ਦਿਓ।
ਸਰ, ਇਹਦੇ ਨਾਲ ਵੈਸੇ ਸਾਡੇ ਜਿਹੜੀ ਆਫਰ ਆਉਂਦੀ ਨੇ, ਵੈਸੇ ਲਿਖਿਆ ਹੁੰਦਾ ਕਿ ਗਰੀਬ ਕੁੜੀਆਂ ਵਾਸਤੇ ਸਮਾਨ ਸਸਤਾ ਤੇ ਵਧੀਆ ਮਿਲਦਾ ਹੈ। ਅਗਰ ਮੰਨ ਲਓ ਜੇ ਅਸੀਂ 20,000 ਦੀ ਫਰਿੱਜ ਦਿੰਦੇ ਹਾਂ ਤਾਂ ਇਹਦੀ ਆ 60 ਕੁ ਰੁਪਏ ਕਿਸ਼ਤ ਬਣਦੀ ਜੀ ਉਹਦੀ ਸਿਰਫ।
ਇੱਥੇ ਜੀ, ਕਹਿਣ ਦਾ ਮਤਲਬ ਕਿ 60 ਰੁਪਏ ਦੇ ਵਿੱਚ ਫਰਿੱਜ ਬੰਦਾ ਆਰਾਮ ਨਾਲ ਲਿਜਾ ਸਕਦਾ।
ਆਰਾਮ ਨਾਲ, ਤੇ ਐਡਵਾਂਸ ਵੀ ਲੈਣ ਦੀ ਲੋੜ ਨਹੀਂ। ਅਸੀਂ ਇਹ ਨਹੀਂ ਕਿ ਸਾਨੂੰ 5 10 ਐਡਵਾਂਸ ਦਿਓ।
ਮੈਂ ਕਿਹਾ ਜੀ, ਸਾਡੀ ਆਪਣੀ ਵਰਕਸ਼ਾਪ ਹੈ।
ਜੀ
ਤੁਸੀਂ ਕੋਈ ਵੀ ਡਿਜ਼ਾਈਨ ਲੈ ਆਓ ਬੈੱਡ ਦਾ, ਸੋਫਾ ਦਾ ਕੋਈ ਡਿਜ਼ਾਈਨ ਲਿਆਓ, ਵਧੀਆ ਮਟੀਰੀਅਲ ਦੇ ਨਾਲ ਬਣੇਗਾ ਔਰ ਜੋ ਤੁਹਾਨੂੰ ਕੁਆਲਿਟੀ ਚਾਹੀਦੀ ਹੈ ਉਸ ਹਿਸਾਬ ਨਾਲ ਵੀ ਬਣ ਜਾਏਗਾ।
ਜੀ ਜੀ, ਅੱਛਾ ਜੀ
ਅਸੀਂ ਖੁਦ ਬਣਾਉਂਦੇ ਹਾਂ ਫਰਨੀਚਰ, ਔਰ ਜੇ ਮੰਨ ਲਓ ਸਾਡੇ ਕੋਲ ਲੈ ਕੇ ਜਾਂਦੇ ਤੁਸੀਂ ਫਰਨੀਚਰ, ਉਹਦੀ ਲਾਈਫ ਟਾਈਮ ਵਾਰੰਟੀ ਵੀ ਦਿੰਦੇ ਹਾਂ।
ਜੀ,
ਬਾਕਸ ਬੈੱਡ ਹੈ, ਉਹ ਤੁਸੀਂ ਲਾ ਕੇ ਚੱਲੋ 8000 ਤੋਂ ਸ਼ੁਰੂ ਹੋ ਜਾਂਦੇ ਬੈੱਡ।
ਕਿਆ ਬਾਤ ਹੈ, 8000 ਤੋਂ ਸ਼ੁਰੂ ਹੋ ਜਾਂਦਾ। 8000 ਦੇ ਅੱਜ ਕੱਲ੍ਹ ਕੁਰਸੀਆਂ ਨਹੀਂ ਮਿਲਦੀਆਂ, ਤੁਸੀਂ 8000 ਦਾ ਬੈੱਡ ਦੇਈ ਜਾ ਰਹੇ ਹੋ ਜੀ।
ਅਸੀਂ ਬੈੱਡ ਦੇ ਰਹੇ ਹਾਂ ਜੀ, 8000 ਤੋਂ ਸ਼ੁਰੂ ਹੋ ਜਾਏਗਾ। ਬਾਕੀ ਜਿੱਦਾਂ ਜਿੱਦਾਂ ਤੁਸੀਂ ਫਿਰ ਆਪਣੀ ਵਧਾਈ।
ਕਹਿੰਦਾ ਜਿੰਨਾ ਗੁੜ ਪਾਓ ਉਨਾ ਮਿੱਠਾ। ਰਾਜੀ ਨਮਸਕਾਰ ਜੀ।
ਨਮਸਕਾਰ ਸਰ। ਨਮਸਕਾਰ ਜੀ।
ਹੋਰ ਸਰ ਜੀ ਕੀ ਹਾਲ ਚਾਲ ਹੈ?
ਬੜੀਆ ਸਰ, ਬੜੀਆ ਜੀ।
ਅੱਜ ਕੱਲ੍ਹ ਬੜੇ ਛਾਏ ਹੋਏ ਹੋ, ਕਹਿੰਦੇ ਕਿ ਸਾਰੇ ਇੰਸਟਾਗ੍ਰਾਮ ਫੇਸਬੁੱਕ 'ਤੇ ਤੁਹਾਡਾ ਸਾਰਾ ਚੱਲਦਾ ਪਿਆ ਲੱਕੀ ਇਲੈਕਟ੍ਰੋਨਿਕਸ ਦਾ।
ਸਰ, ਆਫਰ ਲਾਉਣੀਆਂ ਪੈਂਦੀਆਂ ਕਸਟਮਰ ਵਾਸਤੇ, ਕੀ ਕਰੀਏ ਜੀ।
ਤੇ ਹੁਣ ਨਵੀਂ ਆਫਰ ਕਿਹੜੀ ਲਾ ਰਹੇ ਹੋ, ਮਾੜੇ ਦਰਸ਼ਕਾਂ ਨੂੰ ਦੱਸੋਗੇ?
ਸਰ, ਵੈਸੇ ਤਾਂ ਦੇਖੋ ਸਾਰਿਆਂ ਨੂੰ, ਸਾਡੇ ਕਸਟਮਰ ਜਿਹਨਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਸਾਡੀ ਸਕੀਮਾਂ ਸ਼ੁਰੂ ਹੋ ਗਈਆਂ ਵੀ ਕੋਈ ਵੀ ਸਾਡੇ ਤੋਂ ਕੋਈ ਆਈਟਮ ਲੈਂਦਾ, ਉਹਦਾ ਕੂਪਨ ਪਾਉਂਦੇ ਆ।
ਜੀ ਜੀ ਜੀ
ਕੂਪਨ ਉਹ ਫਿਰ ਦੀਵਾਲੀ ਦੇ ਲਾਗੇ ਛਾਗੇ ਆਪਾਂ ਕੱਢਦੇ ਹੈਗੇ ਆ।
ਜੀ
ਉਹ 'ਚ ਜਿੰਨੇ ਦੇ ਜਿੰਨੇ ਸਾਰੇ ਇਨਾਮ ਵੱਡੇ ਹੀ ਹੁੰਦੇ ਆ।
ਜੀ,
ਉਹ 'ਚ LED ਹੁੰਦੀ ਹੈ, ਵਾਸ਼ਿੰਗ ਮਸ਼ੀਨ ਹੁੰਦੀ ਹੈ, ਫਰਿੱਜ ਹੁੰਦੀ ਹੈ, ਤਕਰੀਬਨ ਸਾਰੇ ਵੱਡੀਆਂ ਆਈਟਮਾਂ ਹੁੰਦੀਆਂ। ਔਰ ਮੇਰੇ ਖਿਆਲ 'ਚ ਉਹ ਸ਼ਾਇਦ ਆਪਾਂ 31 ਆਈਟਮਾਂ ਪਿਛਲੇ ਸਾਲ ਕੱਢੀਆਂ ਸੀਗੀਆਂ, ਇਸ ਟਾਈਮ ਹੋਰ ਵਧਾਵਾਂਗੇ।
ਕਿਆ ਬਾਤ ਹੈ ਜੀ। ਤੇ ਕਹਿਣ ਲੱਖ 1.5 ਲੱਖ ਤੇ ਤੁਸੀਂ ਸਮਾਨ ਹੀ ਦਿੰਦੇ ਗਿਫਟ 'ਚ।
ਆਰਾਮ ਨਾਲ ਜੀ, ਆਰਾਮ ਨਾਲ ਗਿਫਟ।
ਤੇ ਸੁਣਿਆ ਕਿ ਲੱਕੀ ਇਲੈਕਟ੍ਰੋਨਿਕਸ 'ਚ ਜਿਹੜਾ ਬੰਦਾ ਆਉਂਦਾ ਇੱਕ ਛੱਤ ਦੇ ਹੇਠਾਂ ਸਾਰਾ ਸਮਾਨ ਮਿਲ ਜਾਂਦਾ, ਮਤਲਬ ਕੋਈ ਕਿਸੇ ਕੁੜੀ ਦਾ ਵਿਆਹ ਤੇ ਸਾਰਾ ਸਾਰਾ ਸਮਾਨ ਤੁਹਾਡੇ ਕੋਲ।
ਸਾਰਾ ਸਮਾਨ ਸਾਡੇ ਕੋਲ ਮਿਲ ਜਾਏਗਾ ਜੀ, ਇਲੈਕਟ੍ਰੋਨਿਕਸ ਵੀ ਤੇ ਫਰਨੀਚਰ ਵੀ।
ਜੀ
ਜਿੱਦਾਂ ਬੈੱਡ, ਸੋਫਾ, ਕੂਲਰ, ਅਲਮੀਰਾ, ਗੱਦੇ ਸਭ ਕੁਛ ਹੈਗੇ sir. Electronics, washing machine, LED, fridge, ਤਕਰੀਬਨ ਘਰ ਦਾ ਸਾਰਾ ਸਮਾਨ ਹੀ ਮਿਲੇਗਾ ਜੀ।
ਜੀ, ਤੇ ਮਾੜਾ ਜਿਹਾ ਦੱਸੋਗੇ ਦਰਸ਼ਕਾਂ ਨੂੰ ਆਪਣੇ ਕੋਲ ਕਿਹੜਾ ਕਿਹੜਾ ਇਲੈਕਟ੍ਰੋਨਿਕ ਸਮਾਨ ਹੈਗਾ?
ਸਾਡੇ ਕੋਲ ਸਰ ਮੰਨ ਲਓ ਸਿੰਗਲ ਡੋਰ ਛੋਟੀ ਫਰਿੱਜ ਸ਼ੁਰੂ ਹੁੰਦੀ 10,000 ਤੋਂ, ਉਹ ਨੀਚੇ ਲੱਗੀਆਂ ਤੁਹਾਨੂੰ ਡਿਸਪਲੇ ਦਿਖਾ ਦਿੰਦੇ।
ਜੀ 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 ਜੀ
ਫਿਰ ਇੱਥੋਂ ਡਬਲ ਡੋਰ ਸ਼ੁਰੂ ਹੋ ਜਾਂਦੀ ਹੈ। ਜਿਸ ਤਰ੍ਹਾਂ ਮੰਨ ਲਓ ਇਹੀ ਫਰਿੱਜ ਹੈ, ਆਈਡੀਆ ਮਤਲਬ ਕਿ ਇਹਦੇ ਨਾਲ ਆਪਣੀ ਇਹ ਅਗਰ 50,000 ਦੀ ਫਰਿੱਜ ਹੈਗੀ ਹੈ ਤਾਂ ਅਸੀਂ ਇਹ ਨਹੀਂ ਕਿ ਸਾਨੂੰ 10 ਜਾਂ 15 ਐਡਵਾਂਸ ਦਿਓ, ਸਾਰਾ ਫੁੱਲ ਫਾਈਨਾਂਸ ਹੋ ਜਾਏਗਾ।
ਜੀ ਜੀ ਜੀ,
ਅਤੇ 50,000 ਦੀ ਆਈਡੀਆ 160-70 ਰੁਪਏ ਕਿਸ਼ਤ ਬਣਦੀ ਪਰ ਡੇ ਜੀ।
ਕਹਿਣ ਦਾ ਮਤਲਬ ਕਿ 160 ਰੁਪਏ ਦੇ ਵਿੱਚ ਤੁਸੀਂ ਫਰਿੱਜ ਦੇ ਸਕਦੇ ਹੋ।
50,000 ਦੀ ਫਰਿੱਜ ਦੇ ਦੇਵਾਂਗੇ ਜੀ ਆਪਾਂ।
ਕਿਆ ਹੀ ਬਾਤ ਹੈ ਜੀ। ਮਾੜੇ ਦਰਸ਼ਕਾਂ ਨੂੰ ਦਿਖਾਉਂਦੇ ਆਪਾਂ ਕਿਹੜਾ ਕਿਹੜਾ ਫਰਿੱਜ ਤੁਸੀਂ ਦੇ ਰਹੇ ਹੈਗੇ ਹੋ। ਇਹ ਸਾਰੇ ਕੰਪਨੀ ਦੇ ਫਰਿੱਜ ਹੈਗੇ ਆ।
ਸਾਡੇ ਕੋਲ ਸਾਰੀ ਕੰਪਨੀ, ਲੋਕਲ ਕੋਈ ਨਹੀਂ, ਸਾਰੀ ਕੰਪਨੀ ਦੇ ਫਰਿੱਜ ਹੈਗੇ ਜੀ।
ਠੀਕ ਹੈ ਜੀ। ਮਾੜੇ
ਅਗਰ ਮੰਨ ਲਓ ਜੇ ਅਸੀਂ 20,000 ਦੀ ਫਰਿੱਜ ਦਿੰਦੇ ਹਾਂ ਤਾਂ ਇਹਦੀ ਆ 60 ਕੁ ਰੁਪਏ ਕਿਸ਼ਤ ਬਣਦੀ ਜੀ ਉਹਦੀ ਸਿਰਫ।
ਜੀ, ਕਹਿਣ ਦਾ ਮਤਲਬ ਕਿ 60 ਰੁਪਏ ਦੇ ਵਿੱਚ ਫਰਿੱਜ ਬੰਦਾ ਆਰਾਮ ਨਾਲ ਲਿਜਾ ਸਕਦਾ।
ਆਰਾਮ ਨਾਲ, ਤੇ ਐਡਵਾਂਸ ਵੀ ਲੈਣ ਦੀ ਲੋੜ ਨਹੀਂ। ਅਸੀਂ ਇਹ ਨਹੀਂ ਕਿ ਸਾਨੂੰ 5 10 ਐਡਵਾਂਸ ਦਿਓ।
ਠੀਕ ਹੈ ਜੀ।
ਫੁੱਲ ਫਾਈਨਾਂਸ ਹੋ ਜਾਏਗਾ।
ਜਿੱਦਾਂ ਕਾਰਡ ਕਈਆਂ ਕੋਲ ਹੁੰਦੇ, ਬਜਾਜ ਫਾਈਨੈਂਸ ਕਾਰਡ ਜਾਂ ਦੂਸਰੇ ਕਾਰਡ, ਤੁਹਾਡੇ ਕੋਲ ਸਾਰੇ?
ਸਾਡੇ ਕੋਲ ਸਰ ਬਜਾਜ ਫਾਈਨਾਂਸ ਹੈ, IDFC ਹੈ, HDB ਔਰ ਪ੍ਰਾਈਵੇਟ ਵੀ ਹੈ।
ਕਿਆ ਬਾਤ ਹੈ, ਤੁਸੀਂ ਪ੍ਰਾਈਵੇਟ ਵੀ ਫਾਈਨੈਂਸ ਕਰ ਸਕਦੇ ਹੋ। ਮੰਨ ਲਓ ਕਿ ਜਿਹਦਾ ਸਿਬਲ ਖਰਾਬ ਆ ਤਾਂ ਵੀ ਇੱਥੇ ਤੁਹਾਡੇ ਕੋਲ ਆ ਸਕਦਾ।
ਪ੍ਰਾਈਵੇਟ ਵੀ ਕਰਦੇ ਹਾਂ, ਤਾਂ ਵੀ ਕਰ ਦਈਦਾ ਜੀ, ਕੋਈ ਐਸੀ ਗੱਲ ਨਹੀਂ।
ਕਿਆ ਬਾਤ ਹੈ ਜੀ। ਮਾੜਾ ਜਿਹਾ ਹੋਰ ਅੱਗੇ ਦੱਸੋ ਦਰਸ਼ਕਾਂ ਨੂੰ ਮਾੜਾ ਜਿਹਾ ਆ ਕੇ।
ਭਾਈ ਇਸ ਤਰ੍ਹਾਂ ਸਾਰੇ ਮਾਡਲ ਲੱਗੇ ਹੋਏ ਜੀ, ਤੁਹਾਨੂੰ ਦੱਸਿਆ ਕਿ 20,000 ਤੋਂ ਲੈ ਕੇ ਆਈਡੀਆ 70-80 ਹਜ਼ਾਰ ਤੇ ਸਾਡੇ ਕੋਲ ਮਾਡਲ ਸਾਰੇ ਲੱਗੇ ਹੋਏ ਜੀ। ਫਿਰ
ਕਹਿਣ ਦਾ ਮਤਲਬ ਕਿ ਹਰੇਕ 50, 60, 70 ਰੁਪਏ 'ਚ ਆਰਾਮ ਨਾਲ ਜਾ ਸਕਦਾ।
ਆਰਾਮ ਨਾਲ, ਆਰਾਮ ਨਾਲ ਹੋ ਜਾਂਦੇ ਜੀ।
ਤੇ LCD ਵੀ ਤੁਹਾਡੇ ਕੋਲ ਰੱਖਿਆ ਤੇ ਕੀ ਰੱਖਿਆ ਤੁਸੀਂ?
ਸਰ, LED ਆਪਣੇ ਕੋਲ ਸ਼ੁਰੂ ਹੁੰਦੀ ਹੈ ਆਈਡੀਆ 5-6 ਹਜ਼ਾਰ ਤੋਂ LED ਸ਼ੁਰੂ ਹੋ ਜਾਂਦੀ ਹੈ, ਲੇਕਿਨ ਇਹੀ LED ਸਾਡੇ ਕੋਲ ਲੱਖ ਰੁਪਏ ਤੱਕ ਵੀ LED ਲੱਗੀ ਹੋਈ ਹੈ।
ਜੀ ਜੀ।
ਸਾਡੇ ਕੋਲ 43 ਦੀ ਸਕੀਮ ਹੈ ਕਿ 43 ਦੀ LED ਹੈ, ਉਹ ਨਾ ਆਪਾਂ ਇੱਕ ਵਾਸ਼ ਮਸ਼ੀਨ 7 ਕਿਲੋ ਦੀ ਉਹ ਤੁਹਾਨੂੰ ਫ੍ਰੀ ਦੇਣੀ ਨਾਲ ਜੀ।
ਅੱਛਾ ਜੀ, ਕਿਆ ਬਾਤ ਹੈ। ਮਾੜੇ ਦਰਸ਼ਕਾਂ ਨੂੰ ਦਿਖਾਓ ਕਿਹੜੀ ਦੇ ਰਹੇ ਮਸ਼ੀਨ, ਤੇ ਇਹ ਨਾ ਹੋਵੇ ਕਿ ਤੁਸੀਂ ਸਿਰਫ ਕੈਮਰੇ ਸਾਹਮਣੇ ਕਹੀ ਜਾਓ, ਮੁੜ ਕੇ ਕਹੋ ਭਾਜੀ ਸਾਡੇ ਕੋਲ ਤਾਂ ਹੈ ਨਹੀਂ ਸੀਗਾ, ਅਸੀਂ ਉੱਦਾਂ ਹੀ ਕਹਿ ਦਿੱਤਾ।
ਨਹੀਂ ਨਹੀਂ ਸਰ, ਸਰ ਕਸਟਮਰ ਆਊਗਾ, ਆਪਾਂ ਨੂੰ ਸਾਰੀਆਂ ਆਫਰਾਂ ਦੱਸਾਂਗੇ ਕਿ ਜਿੱਦਾਂ 43 ਇੰਚ ਦੀ LED ਹੈ, ਇਹ ਨਾ ਵਾਸ਼ ਮਸ਼ੀਨ ਫ੍ਰੀ ਤੁਹਾਨੂੰ ਦਿਖਾਵਾਂਗੇ ਆਪਾਂ ਸਰ,
ਜੀ ਜੀ। ਅੱਛਾ ਜੀ, ਕਹਿਣ ਦਾ ਮਤਲਬ ਕਿ ਇੱਕ LCD ਲਓ ਦੇ ਨਾਲ ਇੱਕ ਵਾਸ਼ਿੰਗ ਮਸ਼ੀਨ ਫ੍ਰੀ।
ਫ੍ਰੀ ਹੈਗੀ ਜੀ।
ਤੇ ਹੋਰ ਇਸ ਤੋਂ ਇਲਾਵਾ ਹੋਰ ਜਿਹੜੀਆਂ ਹੈਗੀਆਂ, ਕਹਿੰਦੇ ਅੱਜ ਕੱਲ੍ਹ ਨਵਾਂ ਟੈਕਨੋਲੋਜੀ ਆਈ ਕਿ ਮੂੰਹ ਬੋਲ ਕੇ।
ਹੋਰ ਦੇਖੋ ਅੱਜ ਕੱਲ੍ਹ ਤਕਨੀਕ ਹੋਰ ਆਈ ਹੈ ਕਿ ਮੰਨ ਲਓ ਗੂਗਲ ਮਾਡਲ ਹੈਗੇ ਸਾਡੇ ਕੋਲ ਜਿੰਨੇ ਸਾਰੇ ਲੱਗੇ ਹੈ, ਤੁਸੀਂ ਬਿਨਾਂ ਰਿਮੋਟ ਤੋਂ ਹੈਲੋ ਗੂਗਲ ਬੋਲੋਗੇ, ਕੁਛ ਖੋਲੋ, ਸਿੱਧਾ ਚੱਲ ਜਾਣੀ ਜੀ।
ਜੀ, ਕਿਆ ਬਾਤ ਹੈ ਜੀ।
ਹਾਂ
ਕਹਿਣ ਦਾ ਮਤਲਬ ਕਿ ਸਿਰਫ ਰਿਮੋਟ ਦੀ ਵੀ ਲੋੜ ਨਹੀਂ ਹੈ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਉਹ LCD ਦਿਖਾ ਦੇਣ ਕਿ ਜਿਹੜਾ ਗੂਗਲ ਦੇ ਨਾਲ ਬੋਲਿਆ ਜਾਂਦਾ। ਦੇਖ ਲਓ ਤੁਸੀਂ, ਇਹਦੇ ਵਿੱਚ ਸਾਰੇ ਲਿਖਿਆ, YouTube ਲਿਖਿਆ, GTV ਲਿਖਿਆ, ਮਾਈ ਬਰਗਰ ਲਿਖਿਆ।
ਸਰ, ਇਹ ਨਾਲ ਸਾਨੂੰ ਰਿਮੋਟ ਦੀ ਲੋੜ ਨਹੀਂ ਪੈਣੀ ਜੀ, ਅਸੀਂ ਗੂਗਲ 'ਤੇ ਕੁਛ ਹੀ ਬੋਲਾਂਗੇ, ਸਿੱਧੇ ਕਿ ਚੱਲੇਗੀ ਜੀ ਇਹ।
ਅੱਛਾ ਜੀ, ਕਹਿਣ ਦਾ ਮਤਲਬ ਕਿ ਬੈੱਡ 'ਤੇ ਬੈਠੇ ਬੈਠੇ ਜਿਹੜਾ ਬੋਲਣਾ ਹੀ ਆ।
ਹਾਂ, ਬੋਲਣਾ ਹੀ ਹੈ ਜੀ।
ਤੇ ਇਹਦੇ ਨਾਲ ਵੀ ਕੋਈ ਗਿਫਟ ਦੇ ਰਹੇ ਹੋ?
ਹਾਂਜੀ ਸਰ, ਗਿਫਟ ਦਵਾਂਗੇ ਇਹਦੇ ਨਾਲ ਆਪਾਂ 6500 ਰੁਪਏ ਦਾ ਇਹ ਏਅਰ ਫਰਾਇਰ ਨਾਲ ਫ੍ਰੀ ਹੈਗਾ ਜੀ।
ਹਾਂਜੀ, ਕਿਆ ਬਾਤ ਹੈ ਜੀ, ਇਹ ਬਿਲਕੁਲ ਫ੍ਰੀ ਦੇ ਰਹੇ ਨਾਲ ਵੀ, ਤੇ 65 ਰੁਪਏ ਦੇ ਵਿੱਚ ਨਾਲ ਇੱਕ ਗਿਫਟ ਵੀ ਨਾਲ ਦੇ ਰਹੇ ਤੁਸੀਂ।
ਬਿਲਕੁਲ ਫ੍ਰੀ ਹੈ ਜੀ, ਨਾਲ ਨਾਲ ਦੇ ਰਹੇ 65 ਰੁਪਏ ਦੇ ਵਿੱਚ 6500 ਵਾਲਾ ਗਿਫਟ ਨਾਲ ਫ੍ਰੀ ਦੇ ਰਹੇ ਜੀ,
ਕਿਆ ਹੀ ਬਾਤ ਹੈ ਜੀ। ਕਹਿਣ ਦਾ ਮਤਲਬ ਪਰ ਡੇ ਦੇ ਵਿੱਚ ਤੁਸੀਂ 65 ਰੁਪਏ ਦੋ ਤੇ ਨਾਲ ਇੱਕ ਗਿਫਟ ਵੀ ਆ ਕੇ ਲੈ ਜਾਓ। ਤੇ ਆਪਣਾ ਦੁਕਾਨ ਦਾ ਐਡਰੈਸ ਵੀ ਦੱਸ ਦਿਓ, ਸ਼ੋਰੂਮ ਦਾ।
ਗਿਫਟ ਵੀ ਲੈ ਜਾਓ ਜੀ। ਲੱਕੀ ਇਲੈਕਟ੍ਰੋਨਿਕਸ, ਲੱਦੇ ਵਾਲੀ ਰੋਡ ਜੀ, ਨੀਅਰ ਯਮੀ ਬਾਈਟ।
ਜੀ
ਇੱਕ ਸਾਡਾ ਸ਼ੋਰੂਮ ਹੈ ਰਾਮਵੰਡੀ ਪੰਪ ਦੇ ਸਾਹਮਣੇ, ਲੱਕੀ ਇਲੈਕਟ੍ਰੋਨਿਕਸ, ਯੂਨੀਅਨ ਬੈਂਕ ਦੇ ਨੀਚੇ ਜੀ।
ਜੀ। ਤੇ ਕਈ ਵਾਰੀ ਇਹ ਹੁੰਦਾ ਗਰੀਬ ਭਰਾ ਵਿਆਹ ਕਰਨਾ ਚਾਹੁੰਦਾ ਆਪਣੀ ਕੁੜੀ ਦਾ ਤੇ ਉਹਦੇ ਕੋਲ ਫਾਈਨੈਂਸ ਨਹੀਂ ਹੁੰਦਾ, ਤੇ ਸੁਣਿਆ ਕਿ ਤੁਸੀਂ ਕਾਫੀ ਮਦਦ ਕਰਦੇ, ਮਾੜੇ ਦਰਸ਼ਕਾਂ ਨੂੰ ਵੀ ਦੱਸ ਦਿਓ।
ਸਰ, ਇਹਦੇ ਨਾਲ ਵੈਸੇ ਸਾਡੇ ਜਿਹੜੀ ਆਫਰ ਆਉਂਦੀ ਨੇ, ਵੈਸੇ ਲਿਖਿਆ ਹੁੰਦਾ ਕਿ ਗਰੀਬ ਕੁੜੀਆਂ ਵਾਸਤੇ ਸਮਾਨ ਸਸਤਾ ਤੇ ਵਧੀਆ ਮਿਲਦਾ ਹੈ ਤੇ ਤਕਰੀਬਨ ਸਾਰਾ ਕਿਸ਼ਤਾਂ 'ਤੇ ਮਿਲਦਾ ਜੀ।
ਅੱਛਾ ਜੀ,
ਆਰਾਮ ਨਾਲ ਕਿਸ਼ਤ 10, 12, 15, 20 ਕਿਸ਼ਤਾਂ ਆਰਾਮ ਨਾਲ ਹੋ ਜਾਂਦੀਆਂ ਜੀ।
ਕਿਸ਼ਤਾਂ ਵਿੱਚ ਆ ਕੇ ਕਹਿਣ ਦਾ ਮਤਲਬ ਕਿ ਆਪਣੀ ਧੀ ਦਾ ਆਰਾਮ ਨਾਲ ਪੂਰਾ ਦਾਜ ਤੁਹਾਡੀ ਦੁਕਾਨ 'ਤੇ ਇੱਕੋ ਛੱਤ ਹੇਠਾਂ ਦਾ ਮਿਲ ਸਕਦਾ ਵਾ।
ਸਾਰਾ ਸਾਰਾ ਸਾਨੂੰ ਮਿਲ ਜਾਂਦਾ।
ਤੇ ਤੁਸੀਂ ਕਿਹਾ ਸੀਗਾ ਕਿ ਜਦੋਂ ਕਿਸੇ ਲੜਕੀ ਦਾ ਵਿਆਹ ਹੋਵੇ ਸਿਰਫ ਹਲਵਾਈ ਬੁੱਕ ਕਰੋ ਤੇ ਬਾਕੀ ਸਾਰਾ ਸਮਾਨ ਮਿਲਦਾ, ਤੇ ਬਾਕੀ ਦੇਖ ਰਹੇ ਹਾਂ ਕਿ ਸਾਰਾ ਕੁਝ ਸਮਾਨ ਇੱਥੇ ਮਿਲਦਾ ਵਾ।
ਬਿਲਕੁਲ ਜੀ ਬਿਲਕੁਲ।
ਤੇ ਦਰਸ਼ਕਾਂ ਨੂੰ ਦੱਸੋਗੇ ਆਪਣੇ ਕੋਲ ਕਿਹੜੀਆਂ ਚੀਜ਼ਾਂ ਅਵੇਲੇਬਲ ਹੈਗੀਆਂ?
ਹੁਣ ਇਹ ਸਾਡੀ ਸ਼ੋਪ ਹੈ ਜੀ, ਇਹ 'ਚ ਤੁਹਾਨੂੰ ਇਲੈਕਟ੍ਰੋਨਿਕ ਵੀ ਮਿਲ ਜਾਣਾ, ਫਰਨੀਚਰ ਵੀ ਮਿਲ ਜਾਣਾ, ਇਕੋ ਛੱਤ ਥਲੇ, ਕਿਤੇ ਜਾਣ ਦੀ ਨਹੀਂ ਲੋੜ।
ਇੱਕੋ ਛੱਤ ਥੱਲੇ।
ਤੁਸੀਂ ਇੱਧਰ ਦਿਖਾਓ, ਸਾਰੇ ਕੈਮਰਾ, ਸਾਰੇ ਬੈੱਡ ਹੈਗੇ ਆ, ਤੁਹਾਨੂੰ ਅਲਮਾਰੀ ਮਿਲ ਜੂਗੀ, ਇਲੈਕਟ੍ਰੋਨਿਕ ਦਾ ਸਮਾਨ ਮਿਲ ਜਾਏਗਾ, ਮਤਲਬ ਕਿਤੇ ਵੀ ਜਾਣ ਦੀ ਲੋੜ ਨਹੀਂ।
ਜੀ, ਕਹਿੰਦਾ ਸਾਰਾ ਫਰਨੀਚਰ ਦਾ ਸਮਾਨ ਕਹਿੰਦਾ ਬਾਜ਼ਾਰ ਨਾਲੋਂ ਸਸਤਾ। ਤੇ ਅੱਜ ਕੱਲ੍ਹ ਹੈਗਾ ਵਾ YouTube ਦਾ ਜ਼ਮਾਨਾ ਹੈਗਾ ਵਾ, Google ਦਾ ਜ਼ਮਾਨਾ, ਤੇ ਹਰੇਕ ਕੋਈ ਕੁੜੀ ਕਹਿੰਦੀ ਹੈ ਕਿ ਮੈਂ ਜਿਹੜਾ ਫਰਨੀਚਰ ਆ ਤੇ ਦੇਖ ਕੇ ਬਣਵਾਉਣਾ, ਤੇ ਤੁਸੀਂ ਵੀ ਇੱਦਾਂ ਕਰ ਸਕਦੇ ਹੋ?
ਬਿਲਕੁਲ ਜੀ ਬਿਲਕੁਲ। ਮੈਂ ਕਿਹਾ ਜੀ ਸਾਡੀ ਆਪਣੀ ਵਰਕਸ਼ਾਪ ਹੈ, ਤੁਸੀਂ ਕੋਈ ਵੀ ਡਿਜ਼ਾਈਨ ਲੈ ਆਓ ਬੈੱਡ ਦਾ, ਸੋਫਾ ਦਾ ਕੋਈ ਡਿਜ਼ਾਈਨ ਲਿਆਓ, ਵਧੀਆ ਮਟੀਰੀਅਲ ਦੇ ਨਾਲ ਬਣੇਗਾ ਔਰ ਜੋ ਤੁਹਾਨੂੰ ਕੁਆਲਿਟੀ ਚਾਹੀਦੀ ਹੈ ਉਸ ਹਿਸਾਬ ਨਾਲ ਵੀ ਬਣ ਜਾਏਗਾ।
ਜੀ ਜੀ ਜੀ। ਅੱਛਾ ਜੀ
ਅਸੀਂ ਖੁਦ ਬਣਾਉਂਦੇ ਹਾਂ ਫਰਨੀਚਰ, ਔਰ ਜੇ ਮੰਨ ਲਓ ਸਾਡੇ ਕੋਲ ਲੈ ਕੇ ਜਾਂਦੇ ਤੁਸੀਂ ਫਰਨੀਚਰ, ਉਹਦੀ ਲਾਈਫ ਟਾਈਮ ਵਾਰੰਟੀ ਵੀ ਦਿੰਦੇ ਹਾਂ ਅਸੀਂ।
ਜੀ, ਕਿਆ ਹੀ ਬਾਤ ਹੈ ਜੀ।
ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹਦੇ ਜ਼ਿੰਮੇਵਾਰ ਅਸੀਂ ਹਾਂ ਜੀ।
ਜਿੱਦਾਂ ਸੇਂਕ ਵਗੈਰਾ ਲੱਗ ਜਾਂਦੀ ਹੈਗੀ ਆ। ਜੀ ਜੀ
ਅੱਵਲ ਤਾਂ ਆਉਂਦੀ ਨਹੀਂ ਕਦੇ ਪ੍ਰੋਬਲਮ, ਰੱਬ ਦੀ ਇੰਨੀ ਮਿਹਰ ਆ, ਅੱਜ ਤੱਕ ਕਦੇ ਫਰਨੀਚਰ ਦੇ ਵਿੱਚ ਕੰਪਲੇਂਟ ਆਈ ਨਹੀਂ ਹੈ।
ਜੀ ਜੀ।
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਤੁਸੀਂ ਚੈੱਕ ਕਰ ਸਕਦੇ।
ਤੇ ਜਿੱਦਾਂ ਲੋਕਾਂ ਅੱਜ ਕੱਲ੍ਹ ਆਉਂਦੇ ਆ ਕਿ ਸੇਲ ਲਾਉਂਦੇ ਹੈਗੇ ਆ ਤੇ ਗੱਦਾ ਫ੍ਰੀ ਦਿੰਦੇ ਆ, ਇੱਦਾਂ ਤੁਹਾਡਾ ਵੀ ਕੋਈ ਹੈਗਾ ਵਾ?
ਬਿਲਕੁਲ ਜੀ ਬਿਲਕੁਲ, ਸਾਡਾ ਜਿਹੜਾ ਬਾਕਸ ਬੈੱਡ ਹੈ ਉਹ ਤੁਸੀਂ ਲਾ ਕੇ ਚੱਲੋ 8000 ਤੋਂ ਸ਼ੁਰੂ ਹੋ ਜਾਂਦੇ ਬੈੱਡ।
ਕਿਆ ਬਾਤ ਹੈ, 8000 ਤੋਂ ਸ਼ੁਰੂ ਹੋ ਜਾਂਦਾ। 8000 ਦੇ ਅੱਜ ਕੱਲ੍ਹ ਕੁਰਸੀਆਂ ਨਹੀਂ ਮਿਲਦੀਆਂ, ਤੁਸੀਂ 8000 ਦਾ ਬੈੱਡ ਦੇਈ ਜਾ ਰਹੇ ਹੋ।
ਅਸੀਂ ਬੈੱਡ ਦੇ ਰਹੇ ਹਾਂ ਜੀ, 8000 ਤੋਂ ਸ਼ੁਰੂ ਹੋ ਜਾਏਗਾ, ਬਾਕੀ ਜਿੱਦਾਂ ਜਿੱਦਾਂ ਤੁਸੀਂ ਫਿਰ ਆਪਣੀ ਵਧਾਈ ਜੀ ਜੀ ਬਿਲਕੁਲ ਜੀ।
ਜੀ। ਕਹਿਣ ਦਾ ਜਿੰਨਾ ਗੁੜ ਪਾਓ ਉਨਾ ਮਿੱਠਾ ਹੁੰਦਾ, ਜਿੱਦਾਂ ਉਹ ਹਿਸਾਬ ਹੈ। ਤੇ ਕਹਿਣ ਦਾ ਮਤਲਬ ਕਿ ਜਿੱਦਾਂ ਦੇ ਵੱਧਦਾ ਜਾਣਾ ਰੇਟ ਵੀ ਵੱਧਦੇ।
ਕੁਆਲਿਟੀ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਮਿਲੇਗਾ ਜੀ, ਚੀਜ਼ ਇੱਕ ਨੰਬਰ ਮਿਲੇਗੀ ਔਰ ਵਧੀਆ ਮਿਲੇਗੀ।
ਜੀ। ਜੀ, ਤੇ ਮਾੜਾ ਜਿਹਾ ਚੱਕ ਕੇ ਦਿਖਾਓ ਕਿ ਇਹਦੀ ਕੁਆਲਿਟੀ ਦੇ ਕਿੱਦਾਂ ਦਾ ਹੈਗਾ ਵਾ।
ਮੈਂ ਕਿਹਾ ਜੀ ਤੁਸੀਂ ਟੈਨਸ਼ਨ ਨਾ ਲਓ। ਆਹ ਦੇਖੋ ਜੀ ਬੈੱਡ, ਹੁਣ ਆਹ ਗੱਦਾ ਹੀ ਦੇਖੋ, ਗੱਦਾ ਚੱਕਣ ਦੇ ਵਿੱਚ ਕਿੰਨੀ ਪਰੇਸ਼ਾਨੀ ਹੁੰਦੀ। ਆਹ ਦੇਖੋ ਜੀ ਬੈੱਡ, ਬਾਕਸ ਬੈੱਡ ਆ ਜਾਏਗਾ, ਬਾਕਸ ਹੀ ਤੁਹਾਨੂੰ ਢੋ ਮਿਲ ਜਾਏਗੀ,
ਜੀ। ਕਿਆ ਬਾਤ ਹੈ। ਤੇ ਅੱਜ ਕੱਲ੍ਹ ਲਾਈਟਾਂ ਵਾਲਾ ਵੀ ਬੈੱਡ ਚੱਲਦੇ ਪਏ ਆ, ਤੇ ਉਹ ਵੀ ਤੁਹਾਡੇ ਕੋਲ ਹੈਗੇ ਆ?
ਉਹ ਵੀ ਮਿਲ ਜਾਏਗਾ ਜੀ ਲਾਈਟ ਵਾਲਾ।
ਹਾਂਜੀ, ਉਹ ਸੋਫੇ ਦੇ ਬਾਰੇ ਦੱਸੋ ਮਾੜਾ ਜਿਹਾ।
ਸੋਫਾ ਵਿਦ ਟੇਬਲ ਔਰ ਵਿਦ ਕੁਸ਼ਨ ਆਏਗਾ ਜੀ।
ਅੱਛਾ ਜੀ। ਕਹਿਣ ਦਾ ਮਤਲਬ ਕਿ
ਹੁਣ ਇਹਦੀ ਵੀ ਗਾਰੰਟੀ ਲਾਈਫ ਟਾਈਮ ਆ ਜੀ, ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਅਸੀਂ ਜ਼ਿੰਮੇਵਾਰ ਆ ਜੀ। ਅਗਰ ਅਦਰਵਾਈਜ਼ ਪ੍ਰੋਬਲਮ ਅੱਜ ਤੱਕ ਕਦੇ ਆਈ ਨਹੀਂ ਹੈ ਜੀ।
ਜੀ। ਤੇ ਇਹਦੇ 'ਚ ਜਿੱਦਾਂ ਮੰਨ ਲਓ ਇੱਕੋ ਡਿਜ਼ਾਈਨ ਪਿਆ ਤੁਹਾਡੇ ਕੋਲ, ਤੁਸੀਂ ਬਾਕੀ ਵੀ ਡਿਜ਼ਾਈਨ ਬਣਾ ਸਕਦੇ ਇੱਦਾਂ ਹੀ?
ਮੈਂ ਕਿਹਾ ਜੀ ਫਿਰ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਜੇ ਅਗਰ ਕਸਟਮਰ ਨੂੰ ਆਪਣਾ ਆਪਣਾ ਡਿਜ਼ਾਈਨ ਕੋਈ ਲੈ ਕੇ ਆਉਂਦਾ ਕਸਟਮਰ, ਅਸੀਂ ਉਸੇ ਡਿਜ਼ਾਈਨ 'ਚ ਉਹਨੂੰ ਸੋਫਾ ਵਧੀਆ ਮਟੀਰੀਅਲ ਦੇ ਨਾਲ ਬਣਾ ਕੇ ਦੇਵਾਂਗੇ ਜੀ।
ਜੀ। ਕਿਆ ਬਾਤ ਹੈ ਜੀ।
ਜੀ।